ਦੋਸਤੋ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਉੱਪਰ ਥੰਬਨੇਲ ਜਾਂ ਟਾਈਟਲ ਪੜ੍ਹ ਲਿਆ ਹੋਣਾ ਵੀ ਸਾਰੀਆਂ ਬਿਮਾਰੀਆਂ ਦੇ ਇਲਾਜ ਇੱਕੋ ਜਗ੍ਹਾ। ਦੋਸਤੋ, ਇਹ ਵੀਡੀਓ ਮੰਨ ਲਓ ਕੋਈ ਪ੍ਰਮੋਸ਼ਨ ਵਾਸਤੇ ਨਹੀਂ ਹੈਗੀ, ਆਪਾਂ ਪ੍ਰਮੋਟ ਨਹੀਂ ਕਰ ਰਹੇ ਕਿਸੇ ਨੂੰ, ਪਰ ਜਿਹੜੇ ਹੈਗੇ ਮੈਂ ਇੱਥੇ ਕਿਤੇ ਕੰਮ ਆਇਆ ਸੀ ਨਜ਼ਦੀਕ ਤੇ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ, ਮੈਂ ਇੱਥੇ ਵਿਜ਼ਿਟ ਕੀਤਾ। ਤੇ ਵੀਡੀਓ ਬਣਾਉਣ ਤੋਂ ਪਹਿਲਾਂ ਜਦੋਂ ਮੈਂ ਇੱਥੇ ਲੋਕਾਂ ਦੇ ਰਿਵਿਊ ਲਏ ਨਾ ਵੀ ਕਿਵੇਂ ਕਿਵੇਂ ਲੋਕ ਕਿੰਨੀਆਂ ਕਿੰਨੀਆਂ ਬਿਮਾਰੀਆਂ ਤੋਂ ਠੀਕ ਹੋ ਰਹੇ ਨੇ, ਜਿੱਥੇ ਡਾਕਟਰਾਂ ਨੇ ਮਨਾ ਕਰਤਾ ਸੀ, ਹੱਥ ਖੜੇ ਕਰਤੇ ਸੀ, ਉਹ ਵੀ ਇੱਥੋਂ ਠੀਕ ਹੋਏ ਨੇ। ਤੇ ਇਹਨਾਂ ਦੀ ਸਪੈਸ਼ਲਿਸਟੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਕੈਂਸਰ ਦੇ ਮਰੀਜ਼ਾਂ ਵਾਸਤੇ। ਕੈਂਸਰ ਦੀ ਜਿਹੜੀ ਬਿਮਾਰੀ ਹੈ ਉਹ ਉਹਨੂੰ ਇਹ ਦੂਜੀ ਤੀਜੀ ਸਟੇਜ ਤੋਂ ਵੀ ਇਹ ਰਿਕਵਰ ਕਰ ਲੈਂਦੇ ਨੇ, ਠੀਕ ਕਰ ਲੈਂਦੇ ਨੇ। ਸੋ ਬਹੁਤ ਬਿਮਾਰੀਆਂ ਨੇ ਜਿਹੜੀਆਂ ਇਹ ਇਦਾਂ ਦੀਆਂ ਠੀਕ ਹੋਈਆਂ ਨੇ, ਗਠੀਆ ਹੋ ਗਿਆ, ਮੰਨ ਲਓ ਗਿਣਤੀ ਨਹੀਂ ਕੀਤੀ ਜਾ ਸਕਦੀ ਜਿੰਨੇ ਇੱਥੇ ਮੈਨੂੰ ਲੋਕ ਮਿਲੇ ਨੇ। ਫਿਰ ਮੈਂ ਸੋਚਿਆ ਵੀ ਇਹਦੀ ਵੀਡੀਓ ਬਣਾਈ ਜਾਵੇ ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕਿਸੇ ਦਾ ਭਲਾ ਹੋ ਸਕੇ ਤੇ ਵੀਡੀਓ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਨੂੰ ਪਤਾ ਲੱਗੇ। ਸੋ ਦੋਸਤੋ, ਮੈਂ ਬੈਠਾ ਇਸ ਟਾਈਮ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਤੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਇੱਥੇ ਤੁਸੀਂ ਇਸ ਕਲੀਨਿਕ ਦੇ ਉੱਪਰ ਆਉਣ ਲਈ ਤੁਸੀਂ ਜੇ ਤਾਂ ਬਾਈ ਏਅਰ ਆਉਣਾ ਤਾਂ ਕਾਂਗੜਾ ਏਅਰਪੋਰਟ ਹੈਗਾ ਇੱਥੇ, ਕਾਂਗੜਾ ਏਅਰਪੋਰਟ ਬਾਈ ਏਅਰ ਆ ਸਕਦੇ ਹੋ, ਉੱਥੋਂ ਨਜ਼ਦੀਕ ਹੈ। ਤੇ ਦੂਸਰੀ ਗੱਲ, ਜੇ ਟ੍ਰੇਨ ਆਉਣਾ ਤਾਂ ਟ੍ਰੇਨ ਦੇ ਵਿੱਚ ਜਿਹੜਾ ਹੈਗਾ ਤੁਸੀਂ ਇੱਥੋਂ ਨੇੜੇ ਦਾ ਰੇਲਵੇ ਸਟੇਸ਼ਨ ਤੁਹਾਨੂੰ ਪੈਂਦਾ ਪਠਾਨਕੋਟ। ਪਠਾਨਕੋਟ ਤੋਂ ਤੁਸੀਂ ਬਾਏ ਬੱਸ ਲੈ ਕੇ ਆ ਸਕਦੇ ਹੋ। ਜਿਹੜਾ ਪਠਾਨਕੋਟ ਦਾ ਰੇਲਵੇ ਸਟੇਸ਼ਨ ਹੈ ਉਸ ਤੋਂ ਬਿਲਕੁਲ ਦੋ ਢਾਈ ਸੌ ਮੀਟਰ ਤੇ ਹੀ ਜਿਹੜਾ ਬੱਸ ਸਟੈਂਡ ਹੈ, ਉੱਥੋਂ ਤੁਸੀਂ ਆ ਸਕਦੇ ਹੋ। ਤੇ ਬੱਸ ਸਟੈਂਡ ਉੱਥੋਂ ਵਿੱਚੋਂ ਤੁਸੀਂ ਲੈਣੀ ਹੈ ਬੱਸ ਧਰਮਸ਼ਾਲਾ ਲਈ। ਧਰਮਸ਼ਾਲਾ ਉਹ ਵਾਲੀ ਜਿੱਥੇ ਟੂਰਿਸਟ ਆਉਂਦੇ ਨੇ ਤੇ ਜਿੱਥੇ ਕ੍ਰਿਕਟ ਮੈਚ ਹੁੰਦਾ, ਉਹ ਤੁਸੀਂ ਮਸ਼ਹੂਰ ਜਿਹੜੀ ਜਗ੍ਹਾ ਤੁਸੀਂ ਸੁਣੀ ਹੋਈ ਹੈ। ਤੇ ਬੱਸ ਤੁਸੀਂ ਧਰਮਸ਼ਾਲਾ ਹੀ ਲੈਣੀ ਹੈ ਤੇ ਧਰਮਸ਼ਾਲਾ ਨਹੀਂ ਪਹੁੰਚਣਾ, ਉਸ ਤੋਂ ਪਹਿਲਾਂ ਆਉਂਦਾ ਇੱਕ ਸਟਾਪ ਚੰਬੀ। ਚੰਬੀ ਤੁਸੀਂ ਉੱਤਰ ਜਾਣਾ ਹੈ ਤੇ ਚੰਬੀ ਤੋਂ ਲੈਣੀ ਹੈ ਸ਼ਿਵਨਗਰ ਦੀ ਬੱਸ। ਸ਼ਿਵਨਗਰ ਦੀ ਬੱਸ ਜਿਹੜੀ ਹੈਗੀ ਹੈ ਤੁਹਾਨੂੰ ਉਹ ਇਹ ਦਲਾਈ ਲਾਮਾ ਦਾ ਕਲੀਨਿਕ ਤੁਸੀਂ ਕਹਿ ਸਕਦੇ ਹੋ, ਵੈਸੇ ਇਹਦਾ ਨਾਮ ਥੋੜਾ ਜਿਹਾ ਔਖਾ ਹੈ। ਸੋ ਇਹਦਾ ਜਿਹੜਾ ਦਲਾਈ ਲਾਮਾ ਦਾ ਕਲੀਨਿਕ ਤੁਸੀਂ ਕਹਿ ਸਕਦੇ ਹੋ ਜਾਂ ਵੈਦ ਕਹਿ ਸਕਦੇ ਹੋ ਵੀ ਉੱਥੇ ਤੁਸੀਂ ਇਹ ਦਵਾਈ ਲੈਣੀ ਹੈ, ਤੁਹਾਨੂੰ ਕਨੈਕਟਰ ਹੈ ਜਿਹੜਾ ਉੱਥੋਂ ਦੇ ਜਿਹੜੇ ਲੋਕ ਨੇ ਉਹ ਆਪਣੇ ਆਪ ਗਾਈਡ ਕਰ ਦੇਣਗੇ, ਜਾਂ ਤੁਹਾਨੂੰ ਇੱਕ ਅੱਧਾ ਬੰਦਾ ਇਦਾਂ ਦਾ ਜਿਹੜਾ ਸਵਾਰੀ ਹੈ ਤੁਹਾਨੂੰ ਮਿਲ ਜੂਗੀ ਜਿਹਨੇ ਇੱਥੇ ਆਉਣਾ ਹੀ ਹੋਊਗਾ। ਤੇ ਬਾਈ ਬੱਸ ਜੇ ਤੁਸੀਂ ਆਉਣਾ ਤਾਂ ਤੁਸੀਂ ਅਨੰਦਪੁਰ ਸਾਹਿਬ ਤੋਂ ਵੀ ਆ ਸਕਦੇ ਹੋ ਧਰਮਸ਼ਾਲਾ ਹੋ ਕੇ। ਤੇ ਦੂਸਰੀ ਗੱਲ, ਇੱਥੇ ਇੱਥੋਂ ਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ ਇਹਦੀ ਲੋਕੇਸ਼ਨ ਦਾ, ਉਦੋਂ ਤੁਸੀਂ ਲੋਕੇਸ਼ਨ ਲਾ ਕੇ ਵੀ ਆ ਸਕਦੇ ਹੋ। ਤੇ ਦੋਸਤੋ, ਇੱਥੇ ਜਿਹੜਾ ਹੁਣ ਤੁਹਾਨੂੰ ਇੱਥੇ ਆਪਾਂ ਕਲੀਨਿਕ ਦੇ ਵਿੱਚ ਦਿਖਾਉਂਦੇ ਆ ਕੀ ਸਿਸਟਮ ਹੈ, ਕਿਵੇਂ ਉੱਥੇ ਰਜਿਸਟ੍ਰੇਸ਼ਨ ਕਰਵਾਉਣੀ ਹੈ ਤੇ ਕਿਵੇਂ ਉੱਥੇ ਰਹਿਣਾ ਸਹਿਣਾ, ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਉਹ ਸਾਰਾ ਤੁਹਾਨੂੰ ਕਲੀਨਿਕ ਦੇ ਵਿੱਚ ਵਿਜ਼ਿਟ ਕਰਕੇ ਦਿਖਾਉਂਦੇ ਆ। ਤੇ ਪਹਿਲਾਂ ਮੈਂ ਵਿਜ਼ਿਟ ਕਰ ਚੁੱਕਿਆ ਤੇ ਹੁਣ ਮੈਂ ਵੀਡੀਓ ਦੇ ਵਿੱਚ ਦੁਬਾਰਾ ਉੱਥੇ ਜਾ ਕੇ ਵਿਜ਼ਿਟ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕਿਵੇਂ ਰਹਿਣਾ ਕਹਿਣਾ ਕਿਵੇਂ ਹੋਇਆ। ਜੇ ਹੋ ਸਕੇ ਆਪਾਂ ਕੋਸ਼ਿਸ਼ ਕਰਾਂ ਵੀ ਇੱਕ ਦੋ ਲੋਕਾਂ ਦੇ ਆਪਾਂ ਰਿਵਿਊ ਵੀ ਲਵਾਂਗੇ ਵੀਡੀਓ ਦੇ ਵਿੱਚ ਵੀ। ਵੀਡੀਓ ਤੋਂ ਪਹਿਲਾਂ ਤਾਂ ਬਹੁਤ ਬੰਦਿਆਂ ਨੂੰ ਮਿਲ ਲਏ ਤੇ ਸਪੈਸ਼ਲ ਇੱਕ ਮੈਂ ਫੈਮਿਲੀ ਨੂੰ ਮਿਲਿਆ ਜਿਹੜੀ ਬੈਂਗਲੌਰ ਤੋਂ ਆਈ ਹੈ, ਜੋ ਜਲੰਧਰ ਤੋਂ ਨੇ ਬੈਂਗਲੌਰ ਸ਼ਿਫਟ ਹੋ ਗਏ ਸੀ ਉਹ ਕਾਫੀ ਸਾਲਾਂ ਤੋਂ, ਤੇ ਉਹ ਸਪੈਸ਼ਲ ਬਾਈ ਏਅਰ ਇੱਥੇ ਆਏ ਨੇ। ਉਹ ਕਹਿੰਦੇ ਜੀ ਅਸੀਂ ਇਦਾਂ ਦੇ ਸਾਨੂੰ ਰਿਵਿਊ ਮਿਲੇ ਨੇ, ਇਦਾਂ ਦੇ ਮਰੀਜ਼ ਮਿਲੇ ਨੇ ਜਿਹੜੇ ਇੱਥੇ ਠੀਕ ਹੋ ਕੇ ਗਏ ਨੇ। ਸੋ ਦੋਸਤੋ, ਚੱਲਦੇ ਹਾਂ ਉੱਥੇ ਤੱਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਲਓ ਦੋਸਤੋ, ਪਹੁੰਚ ਗਏ ਆਪਾਂ ਕਲੀਨਿਕ ਦੇ ਵਿੱਚ। ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ ਤੇ ਸਾਈਡ ਤੇ ਜਿਹੜਾ ਲਿਖਿਆ, ਇਹਦਾ ਜਿਹੜਾ ਗੇਟ ਹੈ, ਇਹ ਸਵੇਰੇ ਸੱਤ ਵਜੇ ਓਪਨ ਹੁੰਦਾ ਹੈ ਤਕਰੀਬਨ। ਹੁਣ ਜਿਹੜਾ ਮੰਨ ਲਓ ਗਰਮੀਆਂ ਦਾ ਮੌਸਮ ਆਊਗਾ, ਇਹ ਸੱਤ ਵਜੇ ਤੋਂ ਪਹਿਲਾਂ ਵੀ ਓਪਨ ਹੋ ਜਾਂਦਾ, ਛੇ ਵਜੇ। ਤੇ ਉਹ ਤੁਸੀਂ ਪਹਿਲਾਂ ਜਿੰਨੀ ਜਲਦੀ ਆ ਸਕਦੇ ਹੋ, ਪਹਿਲਾਂ ਆ ਸਕਦੇ ਹੋ ਇੱਥੇ। ਤੇ ਇਧਰ ਜਿਹੜਾ ਇਹਦਾ ਟਾਈਮਿੰਗ ਲਿਖੀ ਹੋਈ ਹੈ, ਮਾਰਨਿੰਗ ਜਿਹੜਾ ਹੈਗਾ ਸਵੇਰੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਤੇ ਫਿਰ ਇੱਕ ਤੋਂ ਲੈ ਕੇ ਦੋ ਵਜੇ ਤੱਕ ਇੱਥੇ ਜਿਹੜਾ ਹੈਗਾ ਛੁੱਟੀ ਹੁੰਦੀ ਹੈ, ਤੇ ਉਸ ਤੋਂ ਬਾਅਦ ਪੰਜ ਵਜੇ ਤੱਕ। ਤੇ ਇਹ ਯਾਦ ਰੱਖਣਾ ਤੁਸੀਂ, ਹਰ ਸ਼ਨੀਵਾਰ ਇੱਥੇ ਛੁੱਟੀ ਹੁੰਦੀ ਹੈ। ਸ਼ਨੀਵਾਰ ਨੂੰ ਤੁਸੀਂ ਇੱਥੇ ਨਹੀਂ ਆਉਣਾ ਜਾਂ ਉਸ ਹਿਸਾਬ ਨਾਲ ਨਹੀਂ ਆਉਣਾ ਵੀ ਤੁਹਾਡਾ ਸ਼ਨੀਵਾਰ ਇੱਥੇ ਵਿੱਚ ਆਵੇ। ਤੇ ਉਸ ਤੋਂ ਬਾਅਦ ਜਿਹੜੇ ਵੈਸੇ ਸਪੈਸ਼ਲ ਛੁੱਟੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਤੁਸੀਂ ਇੱਥੇ ਨਹੀਂ ਆਉਣਾ। ਜਿਵੇਂ ਕੋਈ ਤਿਉਹਾਰ ਹੋ ਗਿਆ ਜਾਂ ਕੁਝ ਵੀ ਹੋ ਗਿਆ, ਉਹਦੇ ਵਿੱਚ ਤੁਸੀਂ ਛੁੱਟੀਆਂ ਦੇ ਵਿੱਚ ਨਹੀਂ ਆਉਣਾ। ਹੁਣ ਆਪਾਂ ਚੱਲਦੇ ਹਾਂ ਅੰਦਰ, ਤੇ ਗੇਟ ਤੋਂ ਅੰਦਰ ਉਤਰਦੇ ਸਾਰ ਹੀ ਜਿਹੜਾ ਹੈਗਾ ਉੱਥੇ ਤੁਸੀਂ ਆਪਣਾ ਨਾਮ ਲਿਖਣਾ ਹੈਗਾ। ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਨਾਮ ਲਿਖਣਾ। ਸਵੇਰੇ ਇਹ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਉੱਥੇ ਨਾਮ ਲਿਖਿਆ ਜਾਂਦਾ। ਦੋਸਤੋ, ਗੇਟ 'ਚ ਐਂਟਰ ਹੋਣ ਸਾਰ ਤੇ ਸਾਹਮਣੇ ਤੁਸੀਂ ਦੇਖ ਲਿਓ, ਸਾਹਮਣੇ ਜਿਹੜਾ ਹੈਗਾ ਕੰਟੀਨ ਦਾ ਬੋਰਡ ਲੱਗਿਆ ਹੋਇਆ ਹੈ, ਤੇ ਕੰਟੀਨ ਦੇ ਬੋਰਡ ਦੇ ਨੀਚੇ ਜਿਹੜਾ ਹੈਗਾ ਇਹ ਹਾਲ ਬਣਿਆ ਹੋਇਆ। ਹਾਲ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਐਂਟਰ ਹੋਣਾ ਤਿੰਨ ਵਜੇ ਤੋਂ ਪਹਿਲਾਂ, ਤਿੰਨ ਸਾਢੇ ਤਿੰਨ ਵਜੇ ਤੋਂ ਪਹਿਲਾਂ ਇੱਥੇ ਐਂਟਰ ਹੋ ਕੇ ਇੱਥੇ ਨਾਮ ਇੱਕ ਪੇਜ ਪਿਆ ਹੋਊਗਾ, ਮੈਂ ਤੁਹਾਨੂੰ ਦਿਖਾ ਦਿੰਨਾ। ਉਸ ਪੇਜ ਦੇ ਉੱਪਰ ਤੁਸੀਂ ਆਪਣਾ ਨਾਮ ਤੇ ਫੋਨ ਨੰਬਰ ਲਿਖਣਾ ਹੈ। ਜਿਸ ਤਰ੍ਹਾਂ ਇਹ ਪੇਜ ਪਿਆ ਦੇਖੋ, ਇਹਦੇ ਵਿੱਚ ਇਹ ਨੰਬਰ ਜਿਹੜੇ ਹੈਗੇ ਆ, ਇਹ ਸਟਾਰਟ ਹੋ ਜਾਂਦਾ ਸਵੇਰੇ ਛੇ ਸੱਤ ਵਜੇ ਤੋਂ ਲਿਖਣੇ, ਤੇ ਉਸ ਤੋਂ ਬਾਅਦ ਜਿਵੇਂ ਇਹ ਇਹ ਸ਼ਾਮ ਨੂੰ ਸੌ ਤੱਕ ਇਹਦੀ ਗਿਣਤੀ ਪਹੁੰਚ ਜਾਂਦੀ ਹੈ। ਸੋ ਅਠਵੰਜਾ ਹੋ ਗਿਆ। ਤੇ ਇਸ ਤੋਂ ਬਾਅਦ ਇੱਥੇ ਨੰਬਰ ਲਿਖਵਾਉਣ ਤੋਂ ਬਾਅਦ ਤੁਸੀਂ ਇਹਨੂੰ ਵੇਟ ਕਰਨੀ ਹੈ ਉਰੇ ਸਾਢੇ ਤਿੰਨ ਵਜੇ ਤੱਕ। ਉਹ ਤੁਹਾਨੂੰ ਮੈਂ ਪ੍ਰੋਸੈਸ ਸਾਰਾ ਦੱਸ ਦਿੰਦਾ। ਤੇ ਪੌੜੀਆਂ ਚੜ੍ਹ ਕੇ ਜਿਹੜੀ ਹੈਗੀ ਆ ਕੰਟੀਨ ਹੈਗੀ ਆ, ਕੰਟੀਨ ਦੇ ਵਿੱਚ ਤੁਸੀਂ ਇੱਥੇ ਖਾਣਾ ਖਾ ਸਕਦੇ ਹੋ। ਤੇ ਉਸ ਤੋਂ ਬਾਅਦ ਇੱਥੇ ਦਵਾਈ ਕਿਵੇਂ ਲੈਣੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਕੰਟੀਨ ਦੇ ਤੁਹਾਨੂੰ ਦਰਸ਼ਨ ਕਰਵਾ ਦਈਏ ਇੱਕ ਵਾਰ। ਇਹ ਕੰਟੀਨ ਆ ਗਈ। ਇੱਥੇ ਤਕਰੀਬਨ ਅੱਸੀ ਕੁ ਰੁਪਏ ਦੀ ਜਿਹੜੀ ਹੈਗੀ ਆ ਥਾਲੀ ਮਿਲ ਜਾਂਦੀ ਹੈਗੀ, ਉੱਥੇ ਤੁਸੀਂ ਖਾਣਾ ਖਾ ਸਕਦੇ ਹੋ। ਤੇ ਆਹ ਵਾਲਾ ਆ ਗਿਆ ਕਲੀਨਿਕ, ਇੱਥੇ ਡਾਕਟਰ ਸਾਹਿਬ ਸਾਹਮਣੇ ਬੈਠਦੇ ਆ, ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਤੁਹਾਨੂੰ ਚੈੱਕ ਕਰਕੇ ਇੱਕ ਦੇਣਗੇ ਪਰਚੀ। ਉਹ ਪਰਚੀ ਉੱਥੇ ਨਾਲ ਵਾਲੇ ਕਾਊਂਟਰ ਤੇ ਜਮ੍ਹਾਂ ਕਰਵਾਉਣੀ ਹੈ, ਉੱਥੇ ਤੁਸੀਂ ਪੇਮੈਂਟ ਦੇਣੀ ਹੈ ਉਸ ਕਾਊਂਟਰ ਤੇ। ਉਸ ਤੋਂ ਬਾਅਦ ਅੱਗੇ ਜਿੱਥੇ ਖੜੇ ਨੇ, ਉੱਥੋਂ ਤੁਹਾਨੂੰ ਮਿਲ ਜਾਣੀ ਹੈ ਦਵਾਈ ਇੱਥੋਂ। ਤੇ ਹੁਣ ਤੁਹਾਨੂੰ ਮੈਂ ਇੱਕ ਵਾਰ ਲਿਸਟ ਦਿਖਾ ਦਾਂ ਵੀ ਕਿੰਨੇ ਕੁ ਰੁਪਏ ਦਾ ਇੱਥੋਂ ਖਾਣਾ ਮਿਲ ਜਾਂਦਾ ਹੈਗਾ। ਇਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਤੇ ਆ ਇੱਥੇ ਜੇ ਤੁਸੀਂ ਕੋਈ ਕੈਬ ਵਗੈਰਾ, ਟੈਕਸੀ ਵਗੈਰਾ ਲੈ ਕੇ ਆਉਣੀ ਹੈ, ਉਹ ਨੰਬਰ ਤੁਸੀਂ ਨੋਟ ਕਰ ਲਓ, ਤੇ ਦਵਾਈ ਜੇ ਬਾਅਦ ਵਿੱਚ ਕੋਰੀਅਰ ਮੰਗਵਾਉਣੀ ਹੈ, ਉਹ ਨੰਬਰ ਨੋਟ ਕਰ ਲਓ। ਤੇ ਇਹਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਪੂਰੀ ਡਿਟੇਲ ਦਿੱਤੀ ਹੋਈ ਹੈ, ਕਿੱਥੇ ਤੁਸੀਂ ਕੀ ਖਾਣਾ ਚਾਹੁੰਦੇ ਹੋ।
मैं बोल।
ਹਾਂ, ਹਿੰਦੀ में।
ओके।
ਦੋਸਤੋ, ਆਪਾਂ ਨੂੰ ਨਾ ਇੱਥੇ ਹੁਣ ਰਿਵਿਊ ਜਿਹੜਾ ਹੋਰ ਵੀ ਦੇਣ ਵਾਸਤੇ ਤਿਆਰ ਹੋ ਗਏ ਤੇ ਇੱਕ ਇਹ ਭਾਈ ਸਾਹਿਬ ਹੋਰ ਮਿਲੇ ਨੇ, ਇਹ ਹੈਗੇ ਨੇ ਗੁਜਰਾਤ ਤੋਂ। ਇੱਥੇ ਨਾ ਗੁਜਰਾਤ ਤੋਂ, ਮਹਾਰਾਸ਼ਟਰ ਤੋਂ, ਹ- ਮਤਲਬ ਹਰ ਇੱਕ ਸਟੇਟ ਤੋਂ ਆ ਰਹੇ ਨੇ ਮਰੀਜ਼ ਇੱਥੇ। ਤੇ ਮੋਸਟਲੀ ਜਿੰਨਿਆਂ ਨੂੰ ਵੀ ਪੁੱਛਿਆ, ਕੋਈ ਨਹੀਂ ਮੈਨੂੰ ਮਿਲਿਆ ਜਿਹਨੂੰ ਕਹਿ- ਜਿਹੜਾ ਮੈਨੂੰ ਕਹਿੰਦੇ ਵੀ ਰਿਜ਼ਲਟ ਮੈਨੂੰ ਨਹੀਂ ਮਿਲਿਆ। ਤੋ ਬ- ਇਹ ਭਾਈ ਸਾਹਿਬ ਆਏ ਨੇ ਗੁਜਰਾਤ ਤੋਂ, ਨਾਲ ਗੱਲ ਕਰਨੇ ਆ। भाई साहब, अ, गुजरात में कहाँ से आए हो आप?
गुजरात में जामनगर डिस्ट्रिक्ट है, वहाँ कालावड़ तहसील के पास मेरा पिंडदान नाम नागपुर है।
नागपुर है, नागपुर से आप।
हाँ।
ठीक है, तो आपको ये कहाँ से पता चला आपका क्लिनिक के बारे में?
मेरे को मेरे बुआ जी का छोरा है।
ओके।
वहाँ गुजरात में सिविल हॉस्पिटल और अहमदाबाद में जो एच सी जी हॉस्पिटल है, वहाँ उसने रिपोर्ट करवाई तो डॉक्टर साहब ने उसको फेफड़े और लीवर का था, मना कर दिया था, सर्जरी भी की मना कर दी थी।
हाँ। हाँ। हम्म। ओके। हम्म।
उसका कोई रिश्तेदार था, वो सूरत में रहता था, वहाँ से नंबर बम्बर लिया और पाँच साल हो गए, जो कैंसर के सेल थे वो सब नष्ट हो गए।
हाँ। ओके। हाँ। ओके।
और दस दिन पहले ही अहमदाबाद सिविल हॉस्पिटल में रिपोर्ट करवाया, जीरो, ये जो पूरा कैंसर नष्ट हो गया।
हाँ।
और दूसरे हमारे जो तहसील के दूसरे लोग हैं दस बारह, उसको भी कैंसर था, उसको भी पूरा सही हो गया।
ओके। हाँ। हाँ। ਹੂੰ। ਪੂਰਾ ਸਹੀ ਗਾ। ਦੋਸਤੋ, ਇਹਨਾਂ ਦੇ ਮੁਤਾਬਕ ਇਹਨਾਂ ਦੇ ਜਿਹੜੇ ਡਾਕਟਰ ਸੀ ਨਾ, ਉਹਨਾਂ ਨੇ ਜਵਾਬ ਦਿੱਤਾ ਸੀ ਵੀ ਇਹਨਾਂ ਦੀ ਸੇਵਾ ਕਰ ਲਓ ਜਾ ਕੇ। ऐसा ही था ना? वो बोल रहे थे डॉक्टर ने जो मना कर दिया था। हाँ, भी इसका इलाज नहीं हो सकता।
हाँ, जो एलोपैथी एलोपैथी दवा थी हमारी, इंग्लिश दवा, वो सब प्रख्यात अहमदाबाद के कैंसर के स्पेशलिस्ट है, उसने सर्जरी की मना कर दी थी।
हाँ हाँ। मना कर दी।
और इधर से जो था सुंढेर गांव के पास शिवनगर में जो ये तिब्बतियन हर्बल सेंटर है, वहाँ से सारे कैंसर या दूसरे लोग भी रोग का ब- पूरी तरह सही इलाज होता है।
हाँ जी। हाँ जी। ਹੂੰ। ਸਹੀ ਇਲਾਜ ਹੈ। ਦੋਸਤੋ, ਇਹਨਾਂ ਦਾ ਕਹਿਣ ਦਾ ਮਤਲਬ ਵੀ ਇੱਥੋਂ ਦਾ ਜਿਹੜਾ ਇਲਾਜ ਹੈ, ਜਿੱਥੇ ਆਪਾਂ ਖੜੇ ਹਾਂ, ਇਹਨਾਂ ਦਾ ਜਿਹੜਾ ਮਰੀਜ਼ ਹੈ ਉਹਦੀ ਰਿਪੋਰਟ ਨਾਰਮਲ ਆ ਗਈ, ਜਿੱਥੋਂ ਕਿ ਡਾਕਟਰਾਂ ਨੇ ਜਵਾਬ ਦਿੱਤਾ ਸੀ। ਇਹ ਇਹਨਾਂ ਦੇ ਕਹਿੰਦੇ ਵੀ ਹੋਰ ਵੀ ਜਿਹੜੇ ਮਰੀਜ਼ ਨੇ ਸਾਡੇ ਇੱਥੇ, ਉਹ ਸਾਰੇ ਹੋਰ ਬਿਮਾਰੀਆਂ ਦੇ ਇਲਾਜ ਨੇ ਜਿਹੜੇ, ਉਹ ਵੀ ਸੌ ਪਰਸੈਂਟ ਇਹਨਾਂ ਨੂੰ ਰਿਜ਼ਲਟ ਮਿਲਿਆ ਹੈਗਾ। ਤੋ ਇੱਥੇ ਇੱਕ ਭਾਈ ਸਾਹਿਬ ਆਪਣੇ ਨਾਲ ਹੋਰ ਨੇ, ਉਹਨਾਂ ਤੋਂ ਵੀ ਰਿਵਿਊ ਲੈ ਲੈਂਦੇ ਆ। Thank you, thank you, thank you ਜੀ।
ਮੈਨੂੰ ਲਾਓ ਮਸ਼ੀਨ।
ਹਾਂ ਹਾਂ ਹਾਂ।
पंजाबी में देना हो।
कोई बात।
ਅ, ਤੁਸੀਂ ਅ, ਇਹ ਤੁਸੀਂ ਪੰਜਾਬ ਤੋਂ ਨੇ ਜੀ?
मैं विशंबर कालड़ा रानिया से।
ਹਾਂਜੀ ਹਾਂਜੀ।
और यहाँ हमें पता चला भी ये कैंसर का इलाज होता है यहाँ पे।
ਓਕੇ।
बट यहाँ पर कैंसर का नहीं, सभी चीज़ का इलाज होता है, क्योंकि हमने पता किया ना, कई मरीज, एक आदमी फतेहाबाद से था, जकड़ा हुआ था, आटा भी नहीं मल सकती थी, उसने हमारे को बताया।
हाँ, सभी कह रहा है। हम्म, ओके। हाँ।
फिर आगे से आगे जैसे पता चलता रहा, काफी वो आ रहे हैं।
हाँ जी। हम्म।
ये जो आप काम कर रहे हो ये तो बहुत अच्छा काम है, एक भलाई का काम है।
बिल्कुल जी। हम्म।
कोई भी हो, शिवनगर में आना है, धर्मशाला शिवनगर। बाकी भाई साहब आपको
हाँ, वो मैं डिस्क्रिप्शन में लिंक को मिल जाएगा इनको, जो अगर मुझे कमेंट बॉक्स में लिखेंगे उनको भी मैं पूरी हेल्प करूंगा।
ठीक है, ठीक।
तो आपके मुताबिक जितने आपके कितने आपने मरीज देखे हैं जो अभी तक ठीक हो चुके हैं? बिल्कुल आपके।
ये जी हनुमानगढ़ से काफी मरीज एरिया के बहुत मरीज यहाँ से जो भी आया ना, किसी ने नेगेटिव तो है ही नहीं।
हाँ। ਹੈ ਹੀ ਨਹੀਂ ਕੋਈ।
है, नेगेटिव वाली तो बात है ही नहीं ये तो।
ਦੋਸਤੋ, ਇਹਨਾਂ ਦੇ ਕਹਿੰਦੇ ਵੀ ਇੱਕ ਵੀ ਕੋਈ ਇਦਾਂ ਦਾ ਮਰੀਜ਼ ਨਹੀਂ ਹੈਗਾ ਜਿਹਨੂੰ ਰਿਜ਼ਲਟ ਨਾ ਮਿਲਿਆ ਹੋਵੇ। ਸੌ ਪਰਸੈਂਟ ਜਿਹੜਾ ਹੈਗਾ ਰਿਜ਼ਲਟ ਹਰ ਇੱਕ ਨੂੰ ਮਿਲ ਰਿਹਾ ਹੈ।
हाँ जी, बहुत बढ़िया।
ਸੋ- ਹਾਂ।
बहुत अच्छा।
ਓਕੇ ਜੀ, ਵੀਡੀਓ ਹੁਣ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।
ਠੀਕ ਹੈ।
ਓਕੇ ਜੀ, ਧੰਨਵਾਦ ਜੀ।
Thank
thank you ਜੀ। ਸੋ ਦੋਸਤੋ, ਇਹ ਪਾਰਟ ਹੁਣ ਤੁਸੀਂ ਇੱਥਾਂ ਜਿਹੜਾ ਤੁਸੀਂ ਪੂਰੇ ਧਿਆਨ ਨਾਲ ਸੁਣ ਲਿਓ ਵੀ ਇੱਥੇ ਰਜਿਸਟ੍ਰੇਸ਼ਨ ਕਿਵੇਂ ਕਰਾਉਣੀ ਹੈ। ਜਿਵੇਂ ਤੁਹਾਨੂੰ ਮੈਂ ਦਿਖਾਇਆ ਵੀ ਉੱਥੇ ਜਿਹੜਾ ਪੇਪਰ ਰੱਖਿਆ, ਪੇਪਰ ਦੇ ਉੱਪਰ ਤੁਸੀਂ ਆਪਣਾ ਨਾਮ ਤੇ ਫੋਨ ਨੰਬਰ ਲਿਖਤਾ, ਉੱਤੇ ਕੋਈ ਵੀ ਨਾਮ ਲਿਖਤਾ ਕੋਈ ਚੱਕਰ ਨਹੀਂ, ਪਰ ਜਿਹੜਾ ਆਧਾਰ ਕਾਰਡ ਹੈ, ਆਧਾਰ ਕਾਰਡ ਦੀ ਫੋਟੋ ਕਾਪੀ ਹੈ, ਉਹ ਤੁਹਾਡੇ ਮਰੀਜ਼ ਦੀ ਹੋਣੀ ਚਾਹੀਦੀ ਹੈ, ਮਰੀਜ਼ ਦੇ ਆਧਾਰ ਕਾਰਡ ਦੀ। ਤੇ ਉਸ ਤੋਂ ਬਾਅਦ ਉੱਥੇ ਸਾਢੇ ਤਿੰਨ ਵਜੇ ਤੁਸੀਂ ਵਗ ਜਾਣਾ ਹੈ। ਸਾਢੇ ਤਿੰਨ ਵਜੇ ਤੁਹਾਨੂੰ ਇਹ ਬਿਠਾ ਦੇਣਗੇ। ਜਿਵੇਂ ਤੁਸੀਂ ਉੱਥੇ ਇੱਕ ਤੋਂ ਲੈ ਕੇ ਜਿੰਨੇ ਵੀ ਤੇ ਵੀ ਮਰੀਜ਼ ਆਉਣਗੇ, ਉਹ ਲਿਖਣਗੇ। ਜੇ ਤੁਹਾਡਾ ਨੰਬਰ ਦਸ ਨੰਬਰ ਤੇ ਤੁਸੀਂ ਆਪਣਾ ਨਾਮ ਲਿਖਿਆ, ਤਾਂ ਦਸ ਨੰਬਰ ਤੇ ਤੁਸੀਂ ਉੱਥੇ ਇਹ ਆਧਾਰ ਕਾਰਡ ਉੱਥੇ ਮੈਡਮ ਕੋਲੇ ਲੈ ਕੇ ਚਲੇ ਜਾਣਾ ਹੈ। ਜਿਵੇਂ ਇਹਦੇ ਉੱਪਰ ਨੰਬਰ ਲੱਗਿਆ ਤੇਰਾਂ ਸੌ ਨੱਬੇ, ਸੋ ਤੇਰਾਂ ਸੌ ਨੱਬੇ ਹੈ ਤੇ ਇਹ ਤੇਰਾਂ ਸੌ ਨੱਬੇ ਕੱਚਾ ਟੋਕਨ ਹੈ, ਜਿਹਨੂੰ ਇਹ ਕੱਚਾ ਟੋਕਨ ਕਹਿੰਦੇ ਨੇ। ਇਹ ਇਹ ਕੱਚਾ ਨੰਬਰ ਮਿਲ ਗਿਆ। ਹੁਣ ਤੁਸੀਂ ਇਹਨੂੰ ਦੇਖਣਾ ਕਿਵੇਂ ਹੈ? ਇਹਦੇ ਵਿੱਚ ਨਾ ਤੁਹਾਡੀ ਫੋਨ ਦੇ ਉੱਪਰ ਤੁਸੀਂ ਇਹਨਾਂ ਦਾ ਨੰਬਰ ਸੇਵ ਕਰ ਲੈਣਾ ਹੈ, ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਉਹਨਾਂ ਦੇ WhatsApp ਦੇ ਉੱਪਰ ਜਿਹੜੀ ਡੀਪੀ ਲੱਗੀ ਹੋਈ ਹੈ, ਪ੍ਰੋਫਾਈਲ ਫੋਟੋ ਜਿਹੜੀ ਹੈਗੀ ਹੈ, ਉਹ ਦਿਨੋਂ ਦਿਨ ਬਦਲਦੀ ਜਾਂਦੀ ਹੈ। ਮੰਨ ਲਓ ਹੁਣ ਉੱਥੇ ਜਿਵੇਂ ਇਹ ਚੀਜ਼ ਹੈ ਤੇਰਾਂ ਸੌ ਨੱਬੇ ਹੈ, ਇਹ ਇੱਕ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਇਹਨਾਂ ਨੇ ਨੰਬਰ ਲਾਉਣੇ ਹੁੰਦੇ ਨੇ। ਉਸ ਤੋਂ ਬਾਅਦ ਦੁਬਾਰਾ ਫਿਰ ਇੱਕ ਤੋਂ ਸਟਾਰਟ ਕਰ ਦਿੰਦੇ ਨੇ। ਹੁਣ ਇਹਦੇ ਵਿੱਚ ਤੇਰਾਂ ਸੌ ਨੱਬੇ ਹੈ, ਹੁਣ ਜਿਹੜਾ ਚੱਲ ਰਿਹਾ ਹੈ, ਉਹ ਚੱਲ ਰਿਹਾ ਸੌ ਦੋ ਸੌ ਚੱਲ ਰਿਹਾ ਹੈ। ਇਹਦਾ ਮਤਲਬ ਕੀ ਹੈ? ਤੁਸੀਂ ਉਹ ਡੇਲੀ ਚੈੱਕ ਕਰਦੇ ਰਹਿਣਾ। ਜਦੋਂ ਇਹ ਤੁਹਾਡਾ ਨੰਬਰ ਉੱਥੇ ਡੀਪੀ ਦੇ ਉੱਪਰ, ਇਹ ਤੇਰਾਂ ਸੌ ਨੱਬੇ ਹੈ, ਜਦੋਂ ਉਹ ਡੀਪੀ ਦੇ ਉੱਪਰ ਹਜ਼ਾਰ ਸ਼ੋਅ ਹੋ ਗਿਆ, ਤੁਸੀਂ ਉਹ ਇੱਥੇ ਆ ਜਾਣਾ ਉਸ ਟਾਈਮ। ਉਹਦਾ ਕਾਰਨ ਕੀ ਹੈ ਪਹਿਲਾਂ ਆਉਣ ਦਾ? ਜਦੋਂ ਮੰਨ ਲਓ ਤੇਰਾਂ ਸੌ ਨੱਬੇ ਉੱਥੇ ਹਜ਼ਾਰ ਸ਼ੋਅ ਹੋ ਗਿਆ, ਤਾਂ ਜਿਸ ਦਿਨ ਉਹ ਹਜ਼ਾਰ ਸ਼ੋਅ ਹੋ ਰਿਹਾ ਤਰੀ- ਤਰੀਕ ਦੇ ਉੱਪਰ, ਤਾਂ ਉਹ ਉਸ ਦਿਨ ਹਜ਼ਾਰ ਵਾਲੇ ਦੀ ਲਿਸਟ ਹੈ ਜਿਹੜੀ, ਉਹ ਅਗਲੇ ਦਿਨ ਦਵਾਈ ਦੇਣਗੇ। ਤੇ ਤੁਸੀਂ ਇਹਦੇ ਦੋ ਦਿਨ ਪਹਿਲਾਂ ਤਾਂ ਆਉਣਾ ਹੈ। ਬਾਈ ਚਾਂਸ ਇੱਥੇ ਪੰਜਾਹ ਮਰੀਜ਼ ਮਿਸ ਹੋ ਗਏ, ਨਹੀਂ ਆਏ, ਤਾਂ ਤੇਰਾਂ ਸੌ ਨੱਬੇ ਵਾਲੇ ਦਾ ਜਿਹੜਾ ਨੰਬਰ ਹੈ, ਉਹ ਉਹਦੀ ਵਾਰੀ ਪਹਿਲਾਂ ਆ ਜਾਣੀ ਹੈ। ਜੇ ਵਿੱਚੋਂ ਮੰਨ ਲਓ ਗਿਆਰਾਂ ਸੌ ਵਾਲੇ ਨਹੀਂ ਆਏ ਜਾਂ ਬਾਰਾਂ ਸੌ ਵਾਲੇ ਨਹੀਂ ਆਏ, ਤਾਂ ਹਜ਼ਾਰ ਵਾਲੇ ਦੇ ਕਰੀਬ, ਜਿਵੇਂ ਹਜ਼ਾਰ ਤੋਂ ਬਾਅਦ ਸਿੱਧਾ ਗਿਆਰਾਂ ਸੌ ਵਾਲੇ ਨਹੀਂ ਆਏ, ਤਾਂ ਤੇਰਾਂ ਸੌ ਵਾਲੇ ਦੀ ਵਾਰੀ ਪਹਿਲਾਂ ਆ ਜਾਣੀ ਹੈ। ਇਸ ਕਰਕੇ ਤੁਸੀਂ ਪਹਿਲਾਂ ਆ ਜਾਣਾ ਹੈ। ਤੇ ਹੋਰ ਗੱਲ, ਤੇ ਤੁਸੀਂ ਇੱਥੇ ਮਰੀਜ਼ ਨੂੰ ਲੈ ਕੇ ਆਉਣਾ ਜ਼ਰੂਰੀ ਨਹੀਂ ਹੈਗਾ। ਇਹ ਗੱਲ ਨੋਟ ਕਰ ਲਿਓ, ਮਰੀਜ਼ ਨੂੰ ਲੈ ਕੇ ਆਉਣਾ ਨਹੀਂ ਜ਼ਰੂਰੀ ਹੈਗਾ। ਤੇ ਜਦੋਂ ਵੀ ਤੁਸੀਂ ਮਰੀਜ਼ ਜੇ ਆ ਸਕਦਾ ਤਾਂ ਉਹਨੂੰ ਲੈ ਕੇ ਆਓ ਨਾਲ, ਨਹੀਂ ਉਹਨੂੰ ਕੋਈ ਜ਼ਰੂਰੀ ਨਹੀਂ ਹੈਗਾ। ਹਰ ਬਿਮਾਰੀ ਦਾ ਇਲਾਜ ਜਿਵੇਂ ਤੁਹਾਨੂੰ ਦੱਸਿਆ, ਉਹ ਹੈਗੇ ਹੈਗਾ ਇੱਥੇ। ਤੇ ਲੈ ਕੇ ਕੀ ਆਉਣਾ ਹੈ? ਮਰੀਜ਼ ਦਾ ਆਧਾਰ ਕਾਰਡ ਲੈ ਕੇ ਆਉਣਾ ਹੈ, ਇੱਕ ਲੈ ਕੇ ਆਉਣਾ ਹੈ ਮਾਰਨਿੰਗ ਟਾਈਮ ਦਾ, ਜਿਹੜਾ ਆਪਾਂ ਨਿਰਣੇ ਕਾਲਜੇ ਬੋਲਦੇ ਹਾਂ, ਨਿਰਣੇ ਕਾਲਜੇ ਦਾ ਪਿਸ਼ਾਬ ਲੈ ਕੇ ਆਉਣਾ ਹੈ ਪੈਕਿੰਗ ਦੇ ਵਿੱਚ। ਉਹ ਬਿਲਕੁਲ ਜ਼ਿਆਦਾ ਘੱਟ ਨਾ ਹੋਵੇ ਤੇ ਜ਼ਿਆਦਾ ਬ- ਬ- ਉਹ ਨਾ ਕੁਆਂਟੀਟੀ ਦੇ ਵਿੱਚ ਵੱਧ ਨਾ ਹੋਵੇ, ਠੀਕ ਹੈ ਜੀ। ਨਿਰਣੇ ਕਾਲਜੇ ਦਾ ਕੁਝ ਖਾਧਾ ਪੀਤਾ ਨਾ ਹੋਵੇ, ਮਾਰਨਿੰਗ ਟਾਈਮ ਦਾ ਤੁਸੀਂ ਉਹ ਪਿਸ਼ਾਬ ਲੈ ਕੇ ਆਉਣਾ। ਤੇ ਪਿਸ਼ਾਬ ਜਿਹੜਾ ਹੈਗਾ ਉਹ ਉਹ ਹਫ਼ਤੇ ਤੱਕ, ਅੱਠ ਤੋਂ ਦਸ ਦਿਨਾਂ ਤੱਕ ਖਰਾਬ ਨਹੀਂ ਹੁੰਦਾ, ਤੇ ਜੇ ਸਰਦੀਆਂ ਹੋਣ ਤਾਂ ਪੰਦਰਾਂ ਦਿਨ ਤੱਕ ਖਰਾਬ ਨਹੀਂ ਹੁੰਦਾ। ਤੁਸੀਂ ਉਹਨੂੰ ਲੈ ਕੇ ਆਉਣਾ, ਉਹਨਾਂ ਨੂੰ ਟੈਸਟ ਕਰਵਾਉਣਾ। ਜੇ ਤੁਹਾਡੀਆਂ ਰਿਪੋਰਟਾਂ ਹੈਗੀਆਂ ਨੇ, ਜਿੰਨੀਆਂ ਵੀ ਹੈਗੀਆਂ ਨੇ, ਉਹ ਵੀ ਤੁਸੀਂ ਨਾਲ ਲੈ ਆਓ। ਐਕਸਰੇ ਹੈਗੇ ਨੇ, ਉਹ ਵੀ ਨਾਲ ਲੈ ਆਓ। ਜਿਹੜਾ ਕੁਝ ਵੀ ਹੈਗਾ ਉਹ ਤੁਸੀਂ ਨਾਲ ਚੱਕ ਲਿਓ, ਪਰ ਉਹ ਪਿਸ਼ਾਬ ਹੈ ਜਿਹੜਾ, ਉਹ ਤੁਸੀਂ ਲੈ ਕੇ ਆਉਣਾ। ਉਹ ਇਹਨਾਂ ਨੇ ਆਪਦੇ ਤਰੀਕੇ ਨਾਲ ਚੈੱਕ ਕਰਨਾ ਹੈ। ਸੋ ਉਹਦੇ ਮੁਤਾਬਿਕ ਇਹਨਾਂ ਨੇ ਦਵਾਈ ਦੇਣੀ ਹੈ। ਹੁਣ ਤੁਹਾਡਾ ਕੋਈ ਹੋਰ ਸਵਾਲ ਰਹਿ ਗਿਆ ਹੋਵੇ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਇਹਨਾਂ ਦੇ ਖਾਸ ਕਰਕੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਤੁਸੀਂ ਇੱਥੇ ਆ ਕੇ ਪੂਰਾ ਡਿਸਪਲਿਨ ਦੇ ਵਿੱਚ ਰਹਿਣਾ ਹੈ ਤੇ ਇਹਨਾਂ ਦਾ ਜਿਹੜਾ ਤਰੀ- ਤੌਰ ਤਰੀਕਾ ਹੈਗਾ ਉਹ ਪੂਰਾ ਫੋਲੋ ਕਰਨਾ ਹੈ, ਠੀਕ ਹੈ ਜੀ। WhatsApp number ਦੇ ਉੱਪਰ ਕੋਈ ਹੈਲੋ ਹਾਈ ਗੁੱਡ ਮਾਰਨਿੰਗ ਦਾ ਮੈਸੇਜ ਨਹੀਂ ਭੇਜਣਾ, ਸਿਰਫ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਜੇ ਤੁਹਾਡੀ ਪਹਿਲਾਂ ਰਜਿਸਟ੍ਰੇਸ਼ਨ ਹੋਈ ਹੋਈ ਹੈ। ਉਹਦੇ ਵਿੱਚ ਕੀ ਹੈ, ਤੁਹਾਡਾ ਮੰਨ ਲਓ ਕੱਚਾ ਨੰਬਰ ਲੱਗਿਆ ਹੈ, ਤੁਸੀਂ ਇਸ ਦਿਨ ਕਿਤੇ ਲੇਟ ਹੋ ਗਏ, ਵੀ ਤੁਸੀਂ ਘੰਟਾ ਦੋ ਘੰਟੇ ਲੇਟ ਹੋ ਗਏ, ਤਾਂ ਤੁਹਾਨੂੰ ਇਹ ਪੱਕਾ ਟੋਕਨ ਜਿਹੜਾ ਹੈਗਾ ਮਿਲਦਾ ਹੁੰਦਾ, ਉਹ ਤੁਹਾਡਾ ਇਹ ਰੱਖ ਦੇਣਗੇ, ਠੀਕ ਹੈ ਜੀ। ਪੱਕਾ ਟੋਕਨ ਇਸ ਤੋਂ ਬਾਅਦ ਮਿਲੂਗਾ। ਹੁਣ ਜਦੋਂ ਇਹ ਤੇਰਾਂ ਸੌ ਨੱਬੇ ਹੈ, ਮੈਂ ਉਸ ਦਿਨ ਆਉਂਗਾ, ਤੇਰਾਂ ਸੌ ਨੱਬੇ ਹੈ, ਮੈਂ ਉਸ ਦਿਨ ਆਉਂਗਾ ਜਦੋਂ ਇਹ ਇੱਥੇ ਹਜ਼ਾਰ ਦੀ ਲਿਸਟ ਇਹਨਾਂ ਦੇ ਸ਼ੁਰੂ ਹੋ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਆ ਕੇ ਜਦੋਂ ਤੇਰਾਂ ਸੌ ਨੱਬੇ ਇੱਥੇ ਆਊਗਾ, ਮੈਂ ਮੈਨੂੰ ਜਦੋਂ ਵਾਰੀ ਮਿਲ ਗਈ ਮੇਰੀ, ਉਸ ਤੋਂ ਬਾਅਦ ਮੈਨੂੰ ਅਗਲੇ ਦਿਨ ਜਿਹੜੀ ਦਵਾਈ ਮਿਲ ਜਾਣੀ ਹੈ। ਦੋਸਤੋ, ਉਹ ਆ ਗਿਆ ਕਲੀਨਿਕ ਦਾ ਗੇਟ ਤੇ ਉਸ ਤੋਂ ਨੀਚੇ ਉਤਰ ਕੇ ਆ ਜਿੱਦਾਂ ਹੋਮ ਸਟੇ ਬਣ ਰਿਹਾ ਹੈ, ਉੱਥੇ ਬਿਲਕੁਲ ਗੇਟ ਦੇ ਨਾਲ ਵੀ ਹੈਗਾ ਤੇ ਅਸੀਂ ਰੁਕੇ ਹੋਏ ਆ ਇਸ ਆ ਜਿਹੜਾ ਤੁਸੀਂ ਹਰੇ ਰੰਗ ਦੀ ਚਾਦਰ ਜੀ ਦੇਖ ਰਹੇ ਹੋ, ਸ਼ਿਵਾਇਆ ਹੋਮ ਸਟੇ ਐਂਡ ਢਾਬਾ। ਉਹ ਪੌੜੀਆਂ ਉਤਰ ਕੇ ਆ ਸ਼ਿਵਾਇਆ ਹੋਮ ਸਟੇ ਆ ਗਿਆ। ਇੱਥੇ ਤਕਰੀਬਨ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਤੁਹਾਨੂੰ ਰੂਮ ਮਿਲ ਜਾਂਦਾ, ਵਧੀਆ ਸਾਫ ਸੁਥਰਾ ਰੂਮ। ਤੇ ਜਿਹੜਾ ਆਲੇ ਦੁਆਲੇ ਦਾ ਨਜ਼ਾਰਾ ਹੈ ਉਹ ਤੁਸੀਂ ਦੇਖ ਦੇਖ ਸਕਦੇ ਹੋ ਵੀ ਅੱਜ ਥੋੜਾ ਜਿਹਾ ਕਲੀਅਰ ਨਹੀਂ ਹੋ ਰਿਹਾ, ਨਹੀਂ ਇੱਥੇ ਬਰਫ਼ ਨਾਲ ਢੱਕੀਆਂ ਪਹਾੜੀਆਂ ਆਰਾਮ ਨਾਲ ਤੁਹਾਨੂੰ ਦਿਖਦੀਆਂ ਨੇ, ਮੌਸਮ ਠੰਡਾ ਹੈ। ਸੋ ਚੱਲਦੇ ਆ ਇੱਧਰ ਨੂੰ, ਹੁਣ ਫ੍ਰੀ ਸੀ, ਇੱਧਰ ਸੈਰ ਕਰਕੇ ਆਉਂਦੇ ਆ, ਮਾੜੀ ਮੋਟੀ ਤੁਰ ਫਿਰ ਕੇ ਆਉਂਦੇ ਆ ਤੇ ਠੰਡੀ ਹਵਾ ਚੱਲਦੀ ਰਹਿੰਦੀ ਹੈ। ਤੁਸੀਂ ਇੱਥੇ ਰੁਕ ਸਕਦੇ ਹੋ ਇਹ ਜਾਂ ਕਲੀਨਿਕ ਤੋਂ ਪਿੱਛੇ ਵੀ ਜਿਹੜੇ ਹੈਗੇ ਨੇ ਉਸ ਸਾਈਡ, ਜਿੱਦੇ ਸੜਕ ਤੋਂ ਆਪਾਂ ਆਉਨੇ ਆ ਮੇਨ ਸਾਈਡ ਤੋਂ, ਉੱਥੇ ਵੀ ਜਿਹੜੇ ਹੈਗੇ ਨੇ ਰੂਮ ਦੇਣ ਵਾਸਤੇ ਜਿਹੜੇ ਹੈਗਾ ਹੋਮ ਸਟੇ ਬਣਾਏ ਹੋਏ ਨੇ ਲੋਕਾਂ ਨੇ, ਇੱਥੋਂ ਲੋਕਲ ਵਾਲਿਆਂ ਨੇ, ਤੇ ਉੱਥੇ ਤੁਸੀਂ ਰੂਮ ਲੈ ਸਕਦੇ ਹੋ। ਤੁਹਾਨੂੰ ਜੋ ਵੀ ਪ੍ਰੋਬਲਮ ਹੈ ਤਾਂ ਤੁਸੀਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਦਵਾਈ ਸਟਾਰਟ ਕਰਕੇ ਦੇਖੋ।